ਅਨੁਸ਼ਾਸਨ ਦੇ ਵਿੱਚ ਰਹਿ ਕੇ ਜਿਹੜੀ ਉਹ ਯਾਤਰਾ ਕੀਤੀ ਗਈ ਆ। ਇਹ ਯਾਤਰਾ ਦੇ ਜਿਹੜੇ ਮੁੱਖ ਪ੍ਰਬੰਧਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਬਹੁਜਨ, ਜੈ ਸੰਵਿਧਾਨ।
ਇਸ ਯਾਤਰਾ ਦੇ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਭਾਰਤ ਦੇ ਲੋਕ ਸੰਵਿਧਾਨ ਨੂੰ ਸਮਝਣ। ਜਿਹੜਾ ਕੰਮ ਸਰਕਾਰਾਂ ਨਹੀਂ ਕੀਤਾ, ਸੰਵਿਧਾਨ ਲਾਗੂ ਨਹੀਂ ਕੀਤਾ, ਲੋਕਾਂ ਸੰਵਿਧਾਨ ਨਹੀਂ ਸਮਝਾਇਆ, ਕਿਤਾਬਾਂ ਸੰਵਿਧਾਨ ਨਹੀਂ ਪੜ੍ਹਾਇਆ ਸਰਕਾਰ ਨੇ, ਅਸੀਂ ਲੋਕਾਂ ਨੂੰ ਸੰਵਿਧਾਨ ਵਾਸਤੇ ਕਰਨਾ ਚਾਹੁੰਦੇ ਹਾਂ। ਇਸ ਦੇਸ਼ ਦੇ ਮੂਲ ਨਿਵਾਸੀਓ, ਨਾਰੀ ਜਾਤੀ ਦੇ ਸਾਰੇ ਮੈਂਬਰਾਂ ਕਹਿਣਾ ਚਾਹੁੰਦੇ ਹਾਂ, ਆਓ ਸੰਵਿਧਾਨ ਨੂੰ ਸਮਝੀਏ, ਸੰਵਿਧਾਨ ਨਾਲ ਇਕੱਠੇ ਹੋਈਏ, ਸੰਵਿਧਾਨ ਦੇ ਸਮਰਥਨ ਹੀ ਖੜੀਏ, ਸੰਵਿਧਾਨ ਨੂੰ ਜਿੰਦਾ ਰੱਖੀਏ, ਸੰਵਿਧਾਨ ਨੂੰ ਕਾਮਯਾਬ ਰੱਖੀਏ। ਇਸ ਬਾਰੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਆਪਾਂ ਇਕੱਠੇ ਹੋਏ।
ਸੋ ਇਹ ਸਨ ਸਾਡੇ ਇਸ ਯਾਤਰਾ ਦੇ ਜਿਹੜੇ ਮੁੱਖ ਪ੍ਰਬੰਧਕ ਸ਼੍ਰੀ ਮਨੋਹਰ ਲਾਲ ਜੀ, ਔਰ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਜੇ ਸੰਵਿਧਾਨ ਜਿੰਦਾ ਤੇ ਅਸੀਂ ਜਿੰਦਾ, ਜਿੰਨਾ ਚਿਰ ਸੰਵਿਧਾਨ ਜਿੰਦਾ ਹੈ ਤੇ ਅਸੀਂ ਜਿੰਦਾ ਹਾਂ, ਔਰ ਸੰਵਿਧਾਨ ਨੇ ਹੀ ਸਾਨੂੰ ਸਾਰਾ ਕੁਝ ਜਿਹੜਾ ਉਹ ਦਿੱਤਾ ਹੈ। ਅੱਜ ਜੇਕਰ ਅਸੀਂ ਪੜ੍ਹ ਲਿਖ ਗਏ ਹਾਂ, ਵਧੀਆ ਕੋਠੀਆਂ 'ਚ ਹਾਂ, ਵਧੀਆ ਤਰੀਕੇ ਨਾਲ ਰਹਿ ਰਹੇ ਹਾਂ, ਤੇ ਭਾਰਤ ਦੇ ਜਿੰਨੇ ਵੀ ਲੋਕ ਨੇ, ਸੰਵਿਧਾਨ ਕਿਸੇ ਇੱਕ ਦਾ ਨਹੀਂ, ਪਰ ਸਮਾਜ ਜਿੰਨਾ ਵੀ ਭਾਰਤ ਦੇ ਵਿੱਚ ਜੋ ਵੀ ਸਮਾਜ ਨੇ, ਸਾਰਿਆਂ ਨੇ ਹੀ ਸੰਵਿਧਾਨ ਦੀ ਹੀ ਦੇਣ ਆ ਕਿ ਅੱਜ ਅਸੀਂ ਵਧੀਆ ਤਰੀਕੇ ਨਾਲ ਜੀਵਨ ਬਤੀਤ ਕਰ ਰਹੇ ਹਾਂ। ਸੋ ਨਿੰਦੀ ਭਾਜੀ ਮੇਰੇ ਨਾਲ ਪਹੁੰਚੇ ਨੇ, ਉਹਨਾਂ ਕੋਲ ਮੈਂ ਪੁੱਛਾਂਗਾ ਕਿ ਤੁਸੀਂ ਸੰਵਿਧਾਨ ਦੀ ਬਾਬਤ ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ। ਇਹ ਦੁਨੀਆ ਤੋਂ ਸਭ ਤੋਂ ਪਵਿੱਤਰ ਗ੍ਰੰਥ ਜਿਹੜਾ ਬਹੁਜਨਾਂ ਦਾ, ਪੂਰੇ ਭਾਰਤ ਵਾਸੀਆਂ ਦਾ, ਤੇ ਉਹ ਸੰਵਿਧਾਨ ਹੈ। ਤੇ ਜੇ ਸੰਵਿਧਾਨ ਜਿੰਦਾ ਤੇ ਸਾਡੀਆਂ ਰੂਹਾਂ ਜਿੰਦੀਆਂ, ਅਸੀਂ ਜਿੰਦੇ ਹਾਂ, ਸਾਡੇ ਹੱਕ ਜਿੰਦੇ ਨੇ, ਜੀਵਤ ਨੇ। ਤੇ ਅਸੀਂ ਸੰਵਿਧਾਨ ਨੂੰ ਜਿੰਦਾ ਰੱਖਣ ਲਈ ਤੇ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਇਹ ਕੰਮ ਕਰਨਾ ਚਾਹੀਦਾ। ਬਹੁਤ ਸਾਰੀਆਂ ਜਿਹੜੀਆਂ ਸਰਕਾਰਾਂ ਸਮੇਂ-ਸਮੇਂ ਅਨੁਸਾਰ ਆਪਣੇ ਮੁਤਾਬਕ ਜਿਹੜਾ ਸੰਵਿਧਾਨ ਨੂੰ ਬਦਲਦੀਆਂ ਆਉਂਦੀਆਂ। ਅਸੀਂ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਸੰਵਿਧਾਨ ਦੇ ਨਾਲ ਜਿਹੜੀ ਛੇੜਛਾੜ ਨਹੀਂ ਕੀਤੀ ਜਾਵੇ। ਜੇ ਸਾਡੇ ਹੱਕਾਂ ਦੀ ਗੱਲ ਕੀਤੀ ਜਾਏ ਜੋ ਬਾਬਾ ਸਾਹਿਬ ਨੇ ਲਿਖਿਆ।